ਤਾਂ ਉਧਰ ਪੰਜਾਬ ਵਿਧਾਨ ਸਭਾ ਦੀ ਅੱਜ ਪੰਜਵੇਂ ਦਿਨ ਦੀ ਕਾਰਵਾਈ ਦੌਰਾਨ ਵਿਰੋਧੀ ਧਿਰ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ। ਦਰਅਸਲ ਸੀਚੇਵਾਲ ਮਾਡਲ ਉੱਤੇ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ, ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ। ਤਾਂ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਬਲਬੀਰ ਸਿੰਘ ਸੀਚੇਵਾਲ ਨੂੰ ਲੈ ਕੇ ਬਾਜਵਾ ਵੱਲੋਂ ਕੀਤੀ ਗਈ ਟਿੱਪਣੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਦੌਰਾਨ ਆਪ ਆਗੂਆਂ ਦੇ ਵੱਲੋਂ ਬਾਜਵਾ ਨੂੰ ਤੁਰੰਤ ਮਾਫੀ ਮੰਗਣ ਦੇ ਲਈ ਕਿਹਾ। ਤਾਂ ਉੱਥੇ ਪ੍ਰਤਾਪ ਸਿੰਘ ਬਾਜਵਾ ਨੇ ਕਹਿੰਦੇ ਹੋਏ ਨਜ਼ਰ ਆਏ ਕਿ ਉਹ ਆਪਣੇ ਬਿਆਨ ਤੇ ਅੱਜ ਵੀ ਕਾਇਮ ਨੇ ਤੇ ਬਾਜਵਾ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਸਾਰਾ ਸੈਸ਼ਨ ਹੀ ਸੀਚੇਵਾਲ ਉੱਤੇ ਬਣਾ ਦਿੱਤਾ ਹੈ।
ਪੰਜਾਬੀ ਯੂਨੀਵਰਸਿਟੀ ਨੇ ਸੰਤ ਸੀਚੇਵਾਲ ਜੀ ਨੂੰ ਆਨਰੇਰੀ ਡੀਲੈਟ ਦੀ ਡਿਗਰੀ ਦਿੱਤੀ ਹੋਈ ਹੈ, ਯਾਨੀ ਉਹ ਡਾਕਟਰ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਹੈ। ਤੇ ਮੈਂ ਬਾਜਵਾ ਸਾਹਿਬ ਨੂੰ ਇਹ ਵੀ ਦੱਸ ਦਵਾਂ ਆਪਣੀ ਜਾਣਕਾਰੀ ਲਈ, ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਉੱਤੇ, ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਹੁਣ ਤੱਕ 5 PhD ਡਿਗਰੀਆਂ ਹੋ ਚੁੱਕੀਆਂ, 5 ਡਾਕਟਰੇਟ ਹੋ ਚੁੱਕੇ ਨੇ। ਅਸੀਂ ਸਿਰਫ ਨਿੰਦਣਾ ਜਾਣਦੇ ਹਾਂ। ਸਾਡੇ ਕੋਲ ਇੰਨਾ ਮਹਾਨ ਸੰਤ ਹੈ ਜਿਹਨੂੰ ਟਾਈਮਜ਼ ਮੈਗਜ਼ੀਨ, ਜਿਹਨੂੰ ਦੇਸ਼ ਦੀ ਸਰਵੋਤਮ ਪੁਰਸਕਾਰ, ਜਿਹਨੂੰ ਅਬਦੁਲ ਕਲਾਮ ਜੀ, ਜਿਸ ਨੂੰ ਦੁਨੀਆ ਮੰਨਦੀ ਹੈ, ਸਿਰਫ ਅਸੀਂ ਰਾਜਨੀਤੀ ਦੇ ਲਈ ਅਸੀਂ ਉਸ ਨੂੰ ਠੇਕੇਦਾਰ ਕਹਿ ਦਿੱਤਾ। ਹਾਂ, ਸ਼ਾਇਦ ਉਹ ਠੇਕੇਦਾਰ ਹੈ ਕਿਉਂਕਿ ਉਹਨੇ ਠੇਕਾ ਲਿਆ ਹੋਇਆ ਸਾਡੇ ਸਾਰਿਆਂ ਦੇ ਗੰਦ ਨੂੰ ਸਾਫ਼ ਕਰਨ ਦਾ। ਅਸੀਂ ਤਾਂ ਨਹੀਂ ਕਦੀ ਜਾ ਕੇ, ਨਾ ਅਸੀਂ ਰੁੱਖ ਲਾਣੇ, ਨਾ ਅਸੀਂ ਦਰਿਆ ਸਾਫ਼ ਕਰਨੇ, ਨਾ ਅਸੀਂ ਕਾਲੀ ਵੇਈਂ ਵੇਲੇ ਕਿਤੇ ਗਏ ਸੀ, ਨਾ ਅਸੀਂ ਬੁੱਢਾ, ਸਾਨੂੰ ਸਿਰਫ ਭਾਸ਼ਣ ਦੇਣੇ ਆਉਂਦੇ ਆ, ਅਸੀਂ ਜ਼ਮੀਨ 'ਚ ਨਹੀਂ ਉਤਰ ਸਕਦੇ। ਤੇ ਅਗਰ ਕੋਈ ਸੰਤ ਉਸ ਗੰਦਗੀ 'ਚ ਉਤਰ ਰਿਹਾ, ਅਸੀਂ ਉਸ ਨੂੰ ਠੇਕੇਦਾਰ ਕਵਾਂਗੇ। ਕਦੀ ਗਏ ਹੋ ਤੁਸੀਂ? ਫਿਰ ਅੱਜ ਮੌਕਾ ਮਿਲੇ ਜਦੋਂ ਹੈ, ਫਿਰ ਕਹਿੰਦੇ ਜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸਾਡੇ ਤੋਂ ਵੱਧ ਕੌਣ ਮਾਨ ਸਨਮਾਨ ਕਰਦਾ ਹੈ? ਤੁਹਾਡੇ ਤਾਂ ਘਰੇ ਕਦੀ ਫੋਟੋ ਵੀ ਨਹੀਂ ਲੱਗੀ ਹੋਣੀ। ਤੁਸੀਂ 75 ਸਾਲਾਂ ਦੇ ਵਿੱਚ ਖਟਕੜ ਕਲਾਂ ਦਾ ਸਕੂਲ ਦਾ ਨਾਮ ਤਾਂ ਬਦਲ ਨਹੀਂ ਸਕੇ। ਭਾਰਤ ਰਤਨ ਬਾਅਦ ਚੋਂ ਮੰਗਿਓ, ਪਹਿਲਾਂ ਆਪਣੇ ਤਾਂ ਸਹੀ ਕਰੋ। ਤੁਸੀਂ ਉਹਨਾਂ ਦੇ ਪਿੰਡ ਦਾ ਨਾਮ, ਸਕੂਲ ਦਾ ਨਾਮ ਸਾਡੀ ਸਰਕਾਰ ਨੇ ਰੱਖਿਆ। ਨਵੇਂ ਸ਼ਹਿਰ ਦੇ ਵਿੱਚ ਨਵਾਂ ਸਕੂਲ ਬਣ ਕੇ ਤਿਆਰ ਹੈ, ਸਕੂਲ ਆਫ ਐਮੀਨੈਂਸ, ਉਸ ਦਾ ਨਾਮ ਸ਼ਹੀਦ ਆਜ਼ਮ ਭਗਤ ਸਿੰਘ ਤੇ ਰੱਖ ਰਹੇ ਹਾਂ। ਏਅਰਪੋਰਟ ਦਾ ਨਾਮ ਅਸੀਂ ਰੱਖ ਰਹੇ ਹਾਂ। ਮੈਡੀਕਲ ਕਾਲਜ ਉਹਨਾਂ ਦੇ ਨਾਮ ਤੇ ਅਸੀਂ ਲੈ ਕੇ ਆ ਰਹੇ ਹਾਂ। ਸਰਕਾਰੀ ਦਫ਼ਤਰਾਂ 'ਚ, ਹਸਪਤਾਲਾਂ 'ਚ, ਸਕੂਲਾਂ 'ਚ, ਹਰ ਜਗ੍ਹਾ ਉਹਨਾਂ ਦੀ ਫੋਟੋ ਅਸੀਂ ਲਾਈ ਹੈ। ਤੇ ਅੱਜ ਤੁਸੀਂ ਜਦੋਂ ਮੁੱਦਿਆਂ ਤੋਂ ਭੱਜ ਲੈਂਦੇ ਹੋ ਕਿ ਆਮ ਘਰਾਂ ਦੇ ਸਾਡਾ ਕੋਈ ਹੱਕ ਹੀ ਨਹੀਂ ਹੈ, ਤੁਸੀਂ ਆਓ, ਜੋ ਮਰਜ਼ੀ ਬੋਲ ਦਿਓ, ਜਿਹਨੂੰ ਜੋ ਮਰਜ਼ੀ ਕਹਿ ਦਿਓ ਤੇ ਵਾਕਆਊਟ ਕਰ ਜਾਓ। ਕੀ ਵਿਧਾਨ ਸਭਾ ਦਾ ਠੇਕਾ ਤੁਸੀਂ ਲਿਆ ਹੋਇਆ ਕਿ ਆਮ ਘਰਾਂ ਦੇ ਧੀਆ ਪੁੱਤ ਬੋਲ ਨਹੀਂ ਸਕਦੇ? ਤੁਸੀਂ ਸਮਝਦੇ ਹੋ ਹਾਂ ਤੁਸੀਂ ਇੱਕ ਮੰਤਰੀਆਂ ਦੇ ਘਰ ਪੈਦਾ ਹੋ ਗਏ ਤਾਂ ਤੁਸੀਂ ਵੱਡੇ ਹੋ ਗਏ। ਅਸੀਂ ਆਮ ਘਰਾਂ ਤੋਂ ਆਉਂਦੇ ਹਾਂ। ਤੁਸੀਂ ਸਾਡੇ ਧਰਮ ਦਾ, ਤੁਸੀਂ ਬਾਬੇ ਨਾਨਕ ਦੀ ਕਾਲੀ ਵੇਈਂ ਦਾ, ਤੁਸੀਂ ਸਾਡੇ ਸੰਤਾਂ ਦਾ ਅਪਮਾਨ ਕਰਕੇ ਨਿਕਲ ਜਾਓਗੇ। ਕਿਸ ਚੀਜ਼ ਦਾ ਹੰਕਾਰ ਹੈ ਤੁਹਾਨੂੰ? ਕਿਸ ਚੀਜ਼ ਦਾ ਹੰਕਾਰ ਹੈ? ਮੈਂ ਇਹ ਨਿੰਦਾ ਪ੍ਰਸਤਾਵ ਲੈ ਕੇ ਆਇਆ, ਸਾਰੇ ਮਾਨਯੋਗ ਵਿਧਾਇਕ ਸਾਹਿਬਾਨਾਂ ਨੇ ਉਸ ਨੂੰ ਪਾਸ ਕੀਤਾ। ਤੇ ਮੈਂ ਆਪ ਜੀ ਨੂੰ ਵੀ ਚਾਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਤੇ ਪੂਰੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਚਾਹੁੰਦਾ ਕਿ ਇਹ ਮਸਲਾ ਇੱਕ ਸੰਤ ਦੇ ਅਪਮਾਨ ਦਾ ਹੈ। ਸਾਡੇ ਕੋਲ ਇੱਕੋ ਹੀ ਸੰਤ ਹੈ ਜੋ ਵਾਤਾਵਰਣ ਤੇ ਕੰਮ ਕਰਦਾ।
ਅੱਜ ਅਸੀਂ ਬਾਕੀ ਸੰਤਾਂ ਦੇ ਬਾਰੇ ਸੁਣਦੇ ਹਾਂ, ਤਰ੍ਹਾਂ ਤਰ੍ਹਾਂ ਦੇ ਲੋਕ ਉਹਨਾਂ ਨੂੰ ਪੂਜਦੇ ਆ। ਸਾਡੇ ਕੋਲ ਇੱਕ ਸੰਤ ਹੈ, ਜੇ ਅਸੀਂ ਉਸ ਦੀ ਕਦਰ ਨਹੀਂ ਕਰਾਂਗੇ ਤਾਂ ਖਤਮ ਹੋ ਜਾਊਗਾ ਸਭ ਕੁਝ। ਬਾਬੇ ਨਾਨਕ ਦੇ ਦਰਸਾਏ ਮਾਰਗ ਤੇ ਚੱਲਣ ਵਾਲੇ ਸੰਤ ਨੂੰ ਪੂਜੀਏ। ਉਹਨਾਂ ਲਈ ਰਾਜ ਸਭਾ ਐਮਪੀ ਕੁਝ ਨਹੀਂ ਹੈ, ਬਹੁਤ ਛੋਟਾ ਅਹੁਦਾ ਉਹਨਾਂ ਲਈ, ਉਹ ਬਹੁਤ ਮਹਾਨ ਸ਼ਖਸੀਅਤ ਹੈ। ਇਸ ਕਰਕੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਦਾ ਤੇ ਮੇਰੇ ਦਿਲ ਨੂੰ ਨਿੱਜੀ ਠੇਸ ਪਹੁੰਚੀ ਹੈ। ਮੈਂ ਉਹਨਾਂ ਦਾ ਕੰਮ ਦੇਖਿਆ ਪਿਛਲੇ 12-13 ਸਾਲਾਂ ਤੋਂ, ਹੁਣ ਵੀ ਉਹ ਲੱਗ ਚੁੱਕੇ ਨੇ। ਬਹੁਤ ਲੋਕ ਮਜ਼ਾਕ ਬਣਾਉਣਗੇ, ਅੱਛਾ ਇਹਦੇ ਨਾਲ ਕੀ ਹੁੰਦਾ ਜੀ, ਦੋ ਖੂਹ ਬਣਾ ਲਏ ਕੀ ਹੋ ਗਿਆ। ਲੋਕ ਦਸ਼ਰਥ ਮਾਂਝੀ ਦਾ ਵੀ ਮਜ਼ਾਕ ਬਣਾਉਂਦੇ ਸੀ, ਉਹ ਹਥੌੜਾ ਚੱਕ ਕੇ ਲੱਗ ਗਿਆ ਸੀ, ਹਥੌੜਾ ਛੈਣੀ ਚੱਕ ਕੇ ਲੱਗ ਗਿਆ ਸੀ, ਕਹਿੰਦਾ ਮੈਂ ਪਹਾੜ ਤੋੜੂੰਗਾ। ਲੋਕ ਉਹਦਾ ਮਜ਼ਾਕ ਉਡਾਉਂਦੇ ਸੀ। 22 ਸਾਲਾਂ ਬਾਅਦ ਉਸਨੇ ਪਹਾੜ ਤੋੜ ਦਿੱਤਾ। ਉਸ ਨੂੰ ਕਹਿੰਦੇ ਆ the man who moved the mountain, Dashrath Manjhi. ਸੰਤ ਸੀਚੇਵਾਲ ਜੀ ਲੱਗ ਚੁੱਕੇ ਨੇ, ਉਹ ਬੁੱਢਾ ਦਰਿਆ ਸਾਫ਼ ਕਰਕੇ ਰਹਿਣਗੇ ਤੇ ਇਹ ਲੋਕਾਂ ਨੂੰ ਪਛਤਾਣਾ ਪੈਣਾ। ਤੇ ਦੁੱਖ ਇਸ ਗੱਲ ਦਾ, ਜਿੱਥੇ ਸੀਚੇਵਾਲ ਪਿੰਡ ਹੈ ਉੱਥੋਂ ਦੇ ਮਾਨਯੋਗ ਐਮਐਲਏ ਵਿਧਾਨ ਸਭਾ ਚੋਂ ਭੱਜ ਗਏ। ਮੈਂ ਕਲੈਰੀਫਿਕੇਸ਼ਨ ਚਾਹੁੰਦਾ, ਉਹ ਆ ਕੇ ਦੇਣ। ਨਾਲ ਦੇ ਐਮਐਲਏ ਸੁਖਵਿੰਦਰ ਕੋਟਲੀ, ਜਲੰਧਰ ਦੇ ਹੋਰ ਐਮਐਲਏ ਕਾਂਗਰਸ ਦੇ ਆ ਕੇ ਸਪਸ਼ਟੀਕਰਨ ਦੇਣ ਤੇ ਲੋਕਾਂ 'ਚ ਜਾਣ, ਕਹਿਣ ਕਿ ਹਾਂ ਸੰਤ ਸੀਚੇਵਾਲ ਠੇਕੇਦਾਰ ਹੈ। ਉਹਨਾਂ ਦੇ ਪਿੰਡਾਂ 'ਚ, ਉਹਨਾਂ ਦੇ ਏਰੀਏ ਦੇ ਵਿੱਚ ਬੰਨਾਂ ਦਾ ਕੰਮ ਕੀਤਾ ਹੋਣੀ। ਅੱਜ ਇਹ ਹੜ੍ਹ ਤੋਂ ਬਚਾਅ ਕੋਈ ਕਰਦਾ, ਉਹ ਲੜਦੇ ਆ ਸੰਤ ਸੀਚੇਵਾਲ ਜੀ। ਕਈ ਵਾਰੀ ਸਾਡੇ ਨਾਲ ਲੜ ਪੈਂਦੇ ਮੰਤਰੀਆਂ ਨਾਲ ਕਿ ਮੇਰਾ ਇਹ ਕੰਮ ਕਰਕੇ ਦਿਓ ਵਾਤਾਵਰਨ ਦੇ ਨਾਲ। ਐਸੀ ਮਹਾਨ ਸ਼ਖਸੀਅਤ ਬਾਰੇ ਅਸੀਂ ਇੰਨੀ ਤੁਹਾਨੂੰ ਤੁਸੀਂ ਦੱਸੋ ਜੀ, ਮੈਂ ਤਾਂ ਉਹਨਾਂ ਦੀ, ਮੈਂ ਦੇਖੋ ਇਹ ਪ੍ਰੋਫਾਈਲ ਹੈ, ਸਾਰੀ ਚੀਜ਼ਾਂ ਅਵੇਲੇਬਲ ਹੈ, ਅਸੀਂ ਉਸ ਨੂੰ ਸਮਝ ਤੋਂ ਪਾਰ। ਇਸ ਕਰਕੇ ਮੈਂ ਧੰਨਵਾਦ ਕਰਦਾ ਆਪਣੇ ਮਾਨਯੋਗ ਵਿਧਾਇਕਾਂ ਦਾ ਜਿਨੀ ਇਸ ਨਿੰਦਾ ਪ੍ਰਸਤਾਵ ਨੂੰ ਪਾਰਿਤ ਕੀਤਾ, ਤੇ ਨਾਲ ਹੀ ਮੈਂ ਦੋਵੇਂ ਹੱਥ ਜੋੜ ਕੇ ਨਮਨ ਕਰਦਾ ਉਸ ਸ਼ਖਸੀਅਤ ਨੂੰ, ਸੰਤ ਸੀਚੇਵਾਲ ਜੀ ਨੂੰ। ਅਸੀਂ ਸਾਰੇ ਉਹਨਾਂ ਦੇ ਨਾਲ ਹੈ, ਉਹਨਾਂ ਦਾ ਕੰਮ ਦੀ ਕਦਰ ਹਰ ਇੱਕ ਪੰਜਾਬੀ ਕਰਦੇ ਆ। ਇਹ ਹੰਕਾਰੀ ਲੋਕ ਹੈ, ਇਹਨਾਂ ਨੂੰ ਪਤਾ ਹੀ ਕੁਛ ਨਹੀਂ ਹੈ, ਪਰ ਹਰ ਇੱਕ ਪੰਜਾਬੀ, ਹਰ ਇੱਕ ਸਿੱਖ, ਦੁਨੀਆ 'ਚ ਵਸਦਾ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਉਹਨਾਂ ਦੇ ਕੰਮ ਦੀ ਕਦਰ ਕਰਦਾ। ਅੱਜ ਗੁਰੂ ਹਰਰਾਏ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਹੈ। ਗੁਰੂ ਹਰਰਾਏ ਸਾਹਿਬ ਜੀ ਨੇ ਆਪਣਾ ਸਾਰਾ ਜੀਵਨ ਵਾਤਾਵਰਨ ਤੇ ਲਾਇਆ ਸੀ। ਅਸੀਂ ਕਿਹੜੇ ਕਿਹੜੇ ਪਾਸੇ ਚਲੇ ਗਏ ਹਾਂ? ਕਦੀ ਤੁਸੀਂ ਕਦੀ ਪ੍ਰਤਾਪ ਬਾਜਵਾ ਨੂੰ ਦੇਖਿਆ ਕਦੀ ਕਿਤੇ ਝਾੜੂ ਮਾਰਦੇ ਹੋਏ, ਕਦੀ ਕਾਲੀ ਵੇਈਂ ਸਾਫ਼ ਜੇ ਨਾ ਕਰਦੇ ਸੰਤ ਸੀਚੇਵਾਲ, ਅੱਜ ਸਾਡੇ ਗੁਰੂ ਨਾਨਕ ਦੀ ਉਹ ਕਾਲੀ ਵੇਈਂ ਅੱਜ ਵੀ ਉਦਾਂ ਹੀ ਹੋਣੀ ਸੀ। ਲੱਗਣੇ ਸਾਰੇ ਜਾ ਕੇ ਉੱਥੇ ਬੁੱਢਾ ਦਰਿਆ 'ਚ। ਸਾਡੇ ਕੋਲ ਜਦੋਂ ਵੀ ਸਮਾਂ ਮਿਲਦਾ ਸੀ ਜਾਂਦੇ।
ਪ੍ਰਤਾਪ ਸਿੰਘ ਬਾਜਵਾ ਜੀ ਮੈਨੂੰ ਲੱਗਦਾ ਕਿ ਸਵੇਰੇ ਘਰੋਂ ਕਾਲਖ ਦੀ ਮੁੱਠੀ ਚੱਕ ਕੇ ਲਿਆਉਂਦੇ ਆ, ਜਦੋਂ ਕੋਈ ਉਹਨੂੰ ਹੋਰ ਬੰਦਾ ਨਹੀਂ ਮਿਲਦਾ ਤੇ ਆਪਦੇ ਮੂੰਹ ਤੇ ਮਲ ਲੈਂਦੇ ਆ। ਇਹਦੀ ਤਾਜ਼ਾ ਉਦਾਹਰਨ ਅੱਜ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਸੰਤ ਸੀਚੇਵਾਲ ਮਾਡਲ ਨੂੰ ਨਿਸ਼ਾਨਾ ਬਣਾ ਕੇ ਉਸ ਪਵਿੱਤਰ ਕਾਲੀ ਵੇਈ ਜਿਹਨੂੰ ਕਹਿੰਦੇ ਆ, ਉਹਦੇ ਤੇ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕੀਤੀ ਆ।
ਅਸੀਂ ਰੋਜ਼ ਗੁਰਬਾਣੀ 'ਚ ਪੜ੍ਹਦੇ ਹਾਂ ਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਰੋਜ਼ ਪੜ੍ਹਦੇ ਹਾਂ ਅਸੀਂ। ਜਦੋਂ ਗੁਰੂ ਘਰ ਜਾਂਦੇ ਹਾਂ, ਤੁਸੀਂ ਸਾਰੇ ਜਾਂਦੇ ਹੋ, ਗੁਰਸਿੱਖ ਹੋ ਸਾਰੇ, ਜਿਹੜੇ ਦਾੜ੍ਹੀਆਂ ਕੇਸਾਂ ਵਾਲੇ ਆ, ਸਾਡੇ ਜਿਹੜੇ ਸਤਿਕਾਰਯੋਗ ਦੂਸਰੇ ਧਰਮ ਨੂੰ ਮੰਨਣ ਵਾਲੇ ਲੋਕ ਵੀ, ਉਹ ਵੀ ਬੜੀ ਸ਼ਰਧਾ ਦੇ ਨਾਲ ਗੁਰੂ ਘਰ ਜਾਂਦੇ ਆ, ਜਾ ਕੇ ਉੱਥੇ ਚਰਨਾ ਅੰਮ੍ਰਿਤ ਜ਼ਰੂਰ ਲੈਂਦੇ ਆ। ਕਾਲੀ ਬੇਈ ਦੇ ਵਿੱਚੋਂ ਕਹਿੰਦੇ, ਸਾਨੂੰ ਜਿਹੜੀ ਗੱਲ ਤੇ ਵੱਡਾ ਇਤਰਾਜ਼ ਆ ਸਿੱਖ ਕੌਮ ਨੂੰ, ਕਹਿੰਦੇ ਕਾਲੀ ਬੇਈ ਦੇ ਵਿੱਚੋਂ ਭਗਵੰਤ ਮਾਨ ਜੀ ਨੇ ਚੂਲੀ ਲਈ ਤੇ ਬਿਮਾਰ ਹੋ ਗਏ। ਇਸ ਤੋਂ ਵੱਡੀ ਸ਼ਰਮਨਾਕ, ਇਸ ਤੋਂ ਵੱਧ ਘਟੀਆ ਜੋ ਉਹਨਾਂ ਦੀ ਸੋਚ, ਜੋ ਉਹਨਾਂ ਦੀ ਸਿੱਖੀ ਪ੍ਰਤੀ ਸੋਚ, ਜੋ ਉਹਨਾਂ ਨੇ 84 ਦੇ ਵਿੱਚ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ, ਅੱਜ ਉਹ ਸੋਚ ਜਿਹੜੀ ਹੈ ਇਹਨਾਂ ਦੀ, ਜੋ ਦਿੱਲੀ ਦੀਆਂ ਗਲੀਆਂ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ, ਧੀਆਂ ਭੈਣਾਂ ਦੀ ਬੇਪਤੀ ਕੀਤੀ, ਇੱਥੋਂ ਪਤਾ ਲੱਗਦਾ ਕਿ ਸਿੱਖੀ ਪ੍ਰਤੀ ਇਹਨਾਂ ਲੋਕਾਂ ਦੀ ਕੀ ਸੋਚ ਆ। ਅੱਜ ਸੋਚ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜ਼ਾਹਰ ਕਰਤੀ। ਮੰਨ ਸਕਦੇ ਹਾਂ ਅਸੀਂ ਕਿ ਉਹਨਾਂ ਨੂੰ ਸੰਤ ਸੀਚੇਵਾਲ ਜੀ ਦੇ ਕੰਮਾਂ ਤੋਂ ਕੋਈ ਅਲਰਜੀ ਆ, ਮੰਨ ਸਕਦੇ ਹਾਂ ਉਹਨਾਂ ਨੂੰ ਕਿ ਉਹਨਾਂ ਨੂੰ ਇਸ ਗੱਲ ਦੀ ਅਲਰਜੀ ਆ, ਭਾਵੇਂ ਕਿ ਕਾਂਗਰਸ ਪਾਰਟੀ ਦੇ ਰਾਜ ਦੇ ਵਿੱਚ ਤੁਸੀਂ ਜਿੰਨੀਆਂ ਵੀ ਸਾਡੀਆਂ ਪੇਂਡੂ ਪਿੰਡਾਂ ਦੇ ਛੱਪੜ ਟੋਭੇ ਸਾਫ਼ ਹੋਏ ਆ, ਉਹਦੇ ਵਿੱਚ ਪਤਾ ਕਰਾ ਲਓ ਟੈਕਨੀਕਲੀ, ਉਹ ਸੀਚੇਵਾਲ ਮਾਡਲ ਕਾਂਗਰਸ ਵੇਲੇ ਦਾ ਚੱਲਦਾ ਆ ਰਿਹਾ, ਇਹ ਅੱਜ ਦਾ ਨਹੀਂ ਚੱਲਿਆ। ਧੰਨਵਾਦ ਜੀ।
ਵਿਧਾਨ ਸਭਾ ਦੇ ਬਜਟ ਸੈਸ਼ਨ ਦੌਰਾਨ ਅੱਜ ਕਾਫੀ ਹੰਗਾਮਾ ਹੋਇਆ। ਪਹਿਲਾਂ ਤਾਂ ਕਾਂਗਰਸ ਵੱਲੋਂ ਇੱਕ ਮਤਾ ਲਿਆਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸ਼ਹੀਦ ਭਗਤ ਸਿੰਘ ਨੂੰ ਭਾਰਤ ਰਤਨ ਅਵਾਰਡ ਬਾਰੇ ਮਤਾ ਲਿਆਂਦਾ ਜਾਵੇ ਔਰ ਇਹਤੇ ਚਰਚਾ ਕੀਤੀ ਜਾਵੇ, ਪਰ ਉਸ ਮਤੇ ਤੇ ਸੱਤਾਧਾਰੀਆਂ ਨੇ ਕੋਈ ਸਹੀ ਰੁਖ ਨਹੀਂ ਅਪਣਾਇਆ, ਉਸ ਮਤੇ ਨੂੰ ਕੋਈ ਹੁੰਗਾਰਾ ਨਹੀਂ ਭਰਿਆ। ਪਰ ਜਦੋਂ ਪ੍ਰਤਾਪ ਸਿੰਘ ਬਾਜਵਾ ਬਾਰੇ ਚਰਚਾ ਚੱਲੀ ਕਿ ਇਹ ਤਾਂ ਸੰਤਾਂ ਦੇ ਵਿਰੋਧੀ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਕੱਲ੍ਹ ਬਲਬੀਰ ਸਿੰਘ ਸੀਚੇਵਾਲ ਬਾਰੇ ਇੱਕ ਬਿਆਨ ਦੇ ਦਿੱਤਾ ਸੀ ਕਿ ਉਹਦਾ ਮਾਡਲ ਮਾਡਲ ਤੁਸੀਂ ਕਰੀ ਜਾਂਦੇ ਹੋ, ਉਹ ਕੋਈ ਐਡੀ ਚੀਜ਼ ਨਹੀਂ, ਕੋਈ ਟੈਕਨੀਕਲ ਬੰਦੇ ਨੂੰ ਲਾ ਕੇ ਜਾਂ ਟੈਕਨੀਕਲ ਏਜੰਸੀ ਰਾਹੀਂ ਟੋਭਿਆਂ ਦੀ ਸਫਾਈ ਕਰੀ ਜਾਵੇ। ਜਦ ਕਿ ਸੱਤਾਧਾਰੀਆਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਕਈ ਨਿਸ਼ਾਨੇ ਲਾਏ। ਇੱਕ ਵਿਧਾਇਕ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਆ ਕੇ ਵੀ ਬੋਲਣ ਲੱਗ ਪਈ। ਉਹਨਾਂ ਦਾ ਕਹਿਣਾ ਸੀ ਕਿ ਬਾਜਵਾ ਵਰਗੇ ਬੰਦੇ ਵਿਧਾਨ ਸਭਾ ਦੇ ਲਾਇਕ ਨਹੀਂ, ਇੱਥੇ ਨਹੀਂ ਆਉਣਾ ਚਾਹੀਦਾ। ਬਹੁਤ ਸਾਰੇ ਸ਼ਬਦ ਸੀ ਉਹ ਸੱਤਾਧਾਰੀਆਂ ਨੇ ਵੀ ਬੋਲੇ, ਪਰ ਸਪੀਕਰ ਨੇ ਉਹ ਜਿਹੜੀ ਮਰਿਆਦਾ ਦੇ ਮੁਤਾਬਕ ਉਹ ਜਿਹੜੇ ਸ਼ਬਦ ਨੇ ਉਹ ਕਟਵਾ ਦਿੱਤੇ ਕਾਰਵਾਈ ਵਿੱਚੋਂ। ਪਰ ਮਾਹੌਲ ਲਗਾਤਾਰ ਗਰਮੋ ਗਰਮੀ ਵਾਲਾ ਰਿਹਾ ਤੇ ਪ੍ਰਤਾਪ ਸਿੰਘ ਬਾਜਵਾ ਨੇ ਬਾਹਰ ਆ ਕੇ ਵੀ ਕਿਹਾ ਕਿ ਮੈਂ ਆਪਣੇ ਸਟੈਂਡ ਤੇ ਕਾਇਮ ਹੈ ਕਿ ਠੀਕ ਆ, ਸੰਤ ਨੇ, ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹਨਾਂ ਦਾ ਕੰਮ ਵੀ ਚੰਗਾ, ਪਰ ਜੇਕਰ ਵੱਡੀ ਪੱਧਰ ਤੇ ਕੰਮ ਕਰਾਉਣਾ ਹੋਵੇ ਤਾਂ ਬਕਾਇਦਾ ਟੈਕਨੀਕਲ ਬੰਦੇ ਇਸ ਕੰਮ ਤੇ ਲਾਏ ਜਾਣ। ਮਾਮਲਾ ਸੀ ਟੋਬਿਆਂ ਦੀ ਸਫਾਈ ਦਾ, ਗੱਲ ਪਹੁੰਚੀ ਸੰਤਾਂ ਤੱਕ ਤੇ ਨਾਲ ਸ਼ਹੀਦ ਭਗਤ ਸਿੰਘ ਦਾ ਵੀ ਜ਼ਿਕਰ ਆ ਗਿਆ। ਭਾਵੇਂ ਕਿ ਹੁਣ ਸੱਤਾਧਾਰੀਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਸ਼ਹੀਦ ਭਗਤ ਸਿੰਘ ਬਾਰੇ ਭਾਰਤ ਰਤਨ ਦੀ ਮੰਗ ਕਰਨਗੇ, ਕੇਂਦਰ ਕੋਲ ਵੀ ਜਾਣਗੇ ਤੇ ਮਤਾ ਵੀ ਇੱਥੇ ਵਿਧਾਨ ਸਭਾ ਦੇ ਵਿੱਚ ਲਿਆਂਦਾ ਜਾਏਗਾ। ਪਰ ਹੁਣ ਵੇਖਦੇ ਹਾਂ, ਕੱਲ੍ਹ ਸੈਸ਼ਨ ਦਾ ਅਖੀਰਲਾ ਦਿਨ ਆ ਤੇ ਅੱਜ ਹੁਣ ਬਜਟ ਤੇ ਵੀ ਬਹਿਸ ਹੋਣੀ ਆ, ਇਹ ਜਿਹੜਾ ਮੁੱਦਾ ਕਿੰਨਾ ਟਾਈਮ ਭਖਿਆ ਰਹੇਗਾ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ।